Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਇੱਕ ਸਰਦਾਰ ਨੌਜਵਾਨ ਲੜਕਾ ਭਾਰਤ ਦੀ ਸਾਰੇ ਆਪਰੇਸ਼ਨ ਦੀ ਜਾਣਕਾਰੀ ਪਾਕਿਸਤਾਨ ਦੀ ਖੁਫੀਆ ਏਜੰਸੀ ਆਈਐਸਆਈ ਨੂੰ ਲੀਕ ਕਰਦਾ ਰਿਹਾ ਹੈ। ਜੀ ਹਾਂ, ਕਰਤਾਰਪੁਰ ਸਾਹਿਬ ਦੇ ਰਾਹੀਂ ਦਰਸ਼ਨ ਕਰਨ ਪਹੁੰਚਿਆ ਹੋਇਆ ਸੀ, ਕਰਤਾਰਪੁਰ ਕੋਰੀਡੋਰ ਦੇ ਰਾਹੀਂ। ਉੱਥੇ ਇੱਕ ਪਾਕਿਸਤਾਨ ਦੀ ਲੜਕੀ ਦੇ ਨਾਲ ਸੰਬੰਧ ਬਣੇ, ਇੱਕ ਹਫਤਾ ਉਹਦੇ ਨਾਲ ਰਿਹਾ ਔਰ ਆਈਐਸਆਈ ਦੇ ਨਾਲ ਰਿਸ਼ਤਾ ਗੂੜਾ ਕਰ ਲਿਆ ਔਰ ਵਾਪਸ ਭਾਰਤ ਆਉਣ ਤੇ ਵੀ ਉਸ ਤੋਂ ਬਾਅਦ ਦੇ ਵਿੱਚ ਵੀ ਸਾਰੀ ਖੂਫੀਆ ਜਾਣਕਾਰੀ ਜਿਹੜੀ ਹੈ ਉਹ ਪਾਕਿਸਤਾਨ ਨੂੰ ਸਪਲਾਈ ਕਰਦਾ ਸੀਗਾ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਦੇ ਉੱਪਰ ਇਹ ਆਰੋਪ ਲੱਗੇ ਨੇ ਕਿ ਪਾਕਿਸਤਾਨ ਦੀ ਖੂਫੀਆ ਏਜੰਸੀ ਆਈਐਸਆਈ ਨੂੰ ਇਸ ਦੇ ਵੱਲੋਂ ਸਾਰੀ ਜਾਣਕਾਰੀ ਜਿਹੜੀ ਹੈ ਉਹ ਲੀਕ ਕੀਤੀ ਜਾਂਦੀ ਸੀ। ਪੱਚੀ ਸਾਲ ਇਸ ਨੌਜਵਾਨ ਦੀ ਉਮਰ ਹੈ, ਕੈਥਲ ਹਰਿਆਣਾ ਦੇ ਮਸਤਗੜ੍ਹ ਪਿੰਡ ਦਾ ਇਹ ਰਹਿਣ ਵਾਲਾ ਹੈ, ਨੌਜਵਾਨ ਸਰਦਾਰ ਮੁੰਡਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਾਸੂਮ ਜਿਹੀ ਭੋਲੀ ਜਿਹੀ ਸ਼ਕਲ ਹੈ, ਪਰ ਜਿਸ ਤਰੀਕੇ ਦੇ ਆਰੋਪ ਇਸ ਦੇ ਉੱਪਰ ਲੱਗੇ ਹੋਏ ਨੇ ਉਹ ਹਿਲਾ ਕੇ ਰੱਖ ਦੇਣ ਵਾਲੇ ਨੇ। ਪਾਕਿਸਤਾਨ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਜਾਂਦਾ ਹੈ, ਜਿਵੇਂ ਨਨਕਾਣਾ ਸਾਹਿਬ ਦੇ ਦਰਸ਼ਨ ਹੋ ਗਏ, ਪੰਜਾ ਸਾਹਿਬ ਦੇ ਦਰਸ਼ਨ ਹੋ ਗਏ, ਕਰਤਾਰਪੁਰ ਸਾਹਿਬ ਦੇ ਦਰਸ਼ਨ ਹੋਏ, ਤਾਂ ਉੱਥੇ ਕਿਹਾ ਜਾ ਰਿਹਾ ਹੈ ਕਿ ਇਸ ਨੂੰ ਆਈਐਸਆਈ ਦੇ ਵੱਲੋਂ ਫਸਾਇਆ ਗਿਆ। ਇੱਕ ਲੜਕੀ ਦੇ ਨਾਲ ਇਸ ਦੇ ਸਬੰਧ ਬਣੇ ਔਰ ਇਹ ਲਗਾਤਾਰ ਇੱਕ ਹਫ਼ਤੇ ਤੱਕ ਉਸ ਲੜਕੀ ਦੇ ਨਾਲ ਰਿਹਾ ਔਰ ਸਾਰੀ ਜਾਣਕਾਰੀ ਜਿਹੜੀ ਹੈ ਭਾਰਤ ਨੂੰ ਲੈ ਕੇ ਇਹ ਉਸ ਲੜਕੀ ਦੇ ਨਾਲ ਸਾਂਝੀ ਕਰਦਾ ਰਿਹਾ। ਯਾਨੀ ਕਿ ਪਾਕਿਸਤਾਨ ਦੀ ਆਈਐਸਆਈ ਏਜੰਸੀ ਦੇ ਨਾਲ ਇਹਨੇ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਹੈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਘੋੜਿਆਂ ਦੇ ਉੱਪਰ ਤਸਵੀਰਾਂ, ਰਫਲਾਂ ਦੇ ਨਾਲ ਤਸਵੀਰਾਂ। ਦਰਅਸਲ ਇਸ ਨੂੰ ਹਿਰਾਸਤ ਦੇ ਵਿੱਚ ਇਸ ਕਰਕੇ ਲਿਆ ਗਿਆ ਕਿ ਇਹਦੀਆਂ ਤਸਵੀਰਾਂ ਜਿਹੜੀਆਂ ਸੀਗੀਆਂ ਹਥਿਆਰਾਂ ਦੇ ਨਾਲ, ਰੌਂਦਾਂ ਦੇ ਨਾਲ ਫੇਸਬੁੱਕ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ। ਫਿਰ ਇਸ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ। ਸਪੈਸ਼ਲ ਡਿਟੈਕਟਿਵ ਯੂਨਿਟ ਨੇ, ਐਸਡੀਯੂ ਨੇ ਇਸ ਨੂੰ ਹਿਰਾਸਤ ਦੇ ਵਿੱਚ ਲੈ ਕੇ ਜਦੋਂ ਇਸ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਹੈਰਾਨ ਕਰ ਦੇਣ ਵਾਲੇ ਖੁਲਾਸੇ ਜਿਹੜੇ ਆ ਉਹ ਪਤਾ ਲੱਗੇ। ਪੁਲਿਸ ਨੇ ਖੁਦ ਦੱਸਿਆ ਹੈ ਕਿ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਜਦੋਂ ਪੁੱਛਗਿੱਛ ਇਸ ਨੌਜਵਾਨ ਦੇ ਕੋਲੋਂ ਕੀਤੀ ਗਈ ਤਾਂ ਇਸ ਨੇ ਦੱਸਿਆ ਸੀ ਕਿ ਮੈਂ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਗਿਆ, ਉੱਥੇ ਇੱਕ ਲੜਕੀ ਦੇ ਨਾਲ ਮੇਰੇ ਸਬੰਧ ਬਣੇ ਤਾਂ ਮੈਂ ਜਾਣਕਾਰੀ ਜਿਹੜੀ ਉਸ ਨੂੰ ਦਿੱਤੀ ਹੈ। ਔਰ ਭਾਰਤ ਆਉਣ ਤੋਂ ਬਾਅਦ ਦੇ ਵਿੱਚ ਵੀ ਆਪਰੇਸ਼ਨ ਸਿੰਦੂਰ ਦੀ ਗੱਲ ਕਰੀ ਤਾਂ ਉਸ ਦੇ ਬਾਰੇ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਨੇ, ਜਿਸ ਦੀ ਪੱਚੀ ਸਾਲ ਉਮਰ ਹੈ, ਦਵਿੰਦਰ ਸਿੰਘ ਇਸ ਦਾ ਨਾਮ ਹੈ, ਇਸ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਨਾਲ ਜੁੜੀ ਜਾਣਕਾਰੀ ਵੀ ਪਾਕਿਸਤਾਨ ਆਈਐਸਆਈ ਖੂਫੀਆ ਏਜੰਸੀ ਨੂੰ ਦਿੱਤੀ ਗਈ ਹੈ। ਹੁਣ ਇਸ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਤੇ ਇਸ ਦਾ ਰਿਮਾਂਡ ਹਾਸਲ ਕੀਤਾ ਜਾ ਚੁੱਕਿਆ ਹੈ। ਇਸ ਦੇ ਕੋਲੋਂ ਹੋਰ ਵੀ ਖੁਲਾਸੇ ਕੀਤੇ ਜਾ ਰਹੇ ਨੇ।
ਇਸ ਨੂੰ ਤਾਂ ਗ੍ਰਿਫਤਾਰ ਕੀਤਾ ਸੀਗਾ ਜਾਂ ਤਾਂ ਇਹਨੂੰ ਅਰੈਸਟ ਕੀਤਾ ਸੀ ਕਿਉਂਕਿ ਇਸ ਦੇ ਵੱਲੋਂ ਇੱਕ ਪੋਸਟ ਜਿਹੜੀ ਹੈ ਹਥਿਆਰਾਂ ਦੇ ਨਾਲ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਗਈ ਸੀਗੀ। ਤਾਂ ਜਦੋਂ ਪੁਲਿਸ ਨੇ ਇਹਦੇ ਕੋਲੋਂ ਪੁੱਛਗਿੱਛ ਕਰਨੀ ਸ਼ੁਰੂ ਕੀਤੀ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਸਨੇ ਸਾਰੀ ਗੱਲਬਾਤ ਦੱਸੀ ਕਿ ਇਹ ਕਰਤਾਰਪੁਰ ਕੋਰੀਡੋਰ ਦੇ ਰਾਹੀਂ ਪਾਕਿਸਤਾਨ ਦੇ ਵਿੱਚ ਦਾਖਲ ਹੋਇਆ, ਕਰਤਾਰਪੁਰ ਸਾਹਿਬ ਮੱਥਾ ਟੇਕਿਆ, ਫਿਰ ਪਾਕਿਸਤਾਨ ਗਿਆ, ਨਨਕਾਣਾ ਸਾਹਿਬ ਹੋ ਗਿਆ, ਹੋਰ ਕਈ ਗੁਰੂ ਧਾਮਾਂ ਦੇ ਦਰਸ਼ਨ ਕੀਤੇ ਤੇ ਉੱਥੇ ਇਸ ਦੇ ਸਬੰਧ ਇੱਕ ਲੜਕੀ ਦੇ ਨਾਲ ਬਣੇ, ਜਿਹੜੇ ਲੜਕੀ ਦੇ ਸਿੱਧੇ ਸਿੱਧੇ ਸਬੰਧ ਆਈਐਸਆਈ ਖੂਫੀਆ ਏਜੰਸੀ ਦੇ ਨਾਲ ਸੀਗੇ। ਉਹਨਾਂ ਨੇ ਇਸ ਦਾ ਫਾਇਦਾ ਉਠਾਇਆ, ਇਸ ਦੇ ਕੋਲੋਂ ਸਾਰੀ ਜਾਣਕਾਰੀ ਜਿਹੜੀ ਲਈ, ਇੱਕ ਹਫ਼ਤੇ ਤੱਕ ਇਹ ਲੜਕੀ ਦੇ ਨਾਲ ਰਿਹਾ ਔਰ ਉਸ ਤੋਂ ਬਾਅਦ ਜਦੋਂ ਇਹ ਭਾਰਤ ਆਇਆ, ਔਰ ਇੱਥੇ ਹੀ ਖਤਮ ਨਹੀਂ ਹੋਇਆ, ਭਾਰਤ ਆਣ ਕੇ ਵੀ ਇਸਨੇ ਲਗਾਤਾਰ ਭਾਰਤ ਦੇ ਸੰਬੰਧੀ ਸਾਰੀ ਜਾਣਕਾਰੀ ਜਿਹੜੀ ਹੈ ਉਹ ਖੂਫੀਆ ਏਜੰਸੀ ਆਈਐਸਆਈ ਨੂੰ ਦਿੰਦਾ ਰਿਹਾ ਔਰ ਆਪਰੇਸ਼ਨ ਸੰਦੂਰ ਦੇ ਨਾਲ ਜਾਣਕਾਰੀ ਜੁੜੀ ਹੋਈ ਜਿਹੜੀ ਹੈ ਉਹ ਵੀ ਇਸ ਦੇ ਵੱਲੋਂ ਦਿੱਤੀ ਗਈ ਹੈ। ਹੁਣ ਮਾਣਯੋਗ ਅਦਾਲਤ ਦੇ ਵਿੱਚ ਇਸ ਨੂੰ ਪੇਸ਼ ਕੀਤਾ ਜਾ ਚੁੱਕਿਆ ਹੈ, ਇਸ ਦਾ ਰਿਮਾਂਡ ਪੁਲਿਸ ਨੇ ਹਾਸਲ ਕਰ ਲਿਆ ਹੈ। ਤਾਂ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਇਹਦਾ ਸੋਰਸ ਕੀ ਸੀਗਾ, ਕਨੈਕਟੀਵਿਟੀ ਦਾ ਸੋਰਸ ਕੀ ਸੀਗਾ, ਕਿਸ ਤਰੀਕੇ ਦੇ ਨਾਲ ਇਹ ਲਗਾਤਾਰ ਆਈਐਸਆਈ ਦੇ ਟੱਚ ਦੇ ਵਿੱਚ ਸੀਗਾ ਜਾਂ ਉਸ ਲੜਕੀ ਦੇ ਟੱਚ ਦੇ ਵਿੱਚ ਸੀਗਾ ਔਰ ਕਿਹੜੀ-ਕਿਹੜੀ ਜਾਣਕਾਰੀ ਹੁਣ ਤੱਕ ਇਹ ਆਈਐਸਆਈ ਨੂੰ ਭੇਜ ਚੁੱਕਿਆ ਹੈ। ਆ ਕੋਈ ਡਿਫੈਂਸ ਦੇ ਨਾਲ ਜੁੜੀ ਜਾਣਕਾਰੀ ਭੇਜੀ ਹੈ ਜਾਂ ਫਿਰ ਟਿਕਾਣਿਆਂ ਦੇ ਨਾਲ ਜੁੜੀ ਜਾਣਕਾਰੀ ਭੇਜੀ ਹੈ, ਕਿਸ ਤਰੀਕੇ ਦੀ ਜਾਣਕਾਰੀ ਇਸ ਦੇ ਵੱਲੋਂ ਆਈਐਸਆਈ ਖੂਫੀਆ ਵਿਭਾਗ ਨੂੰ ਪਾਕਿਸਤਾਨ ਨੂੰ ਭੇਜੀ ਗਈ ਹੈ। ਔਰ ਇਹ ਇਸ ਤੋਂ ਇਲਾਵਾ ਆਪਰੇਸ਼ਨ ਸੰਦੂਰ ਦੀ ਗੱਲ ਚੱਲ ਰਹੀ ਹੈ ਤਾਂ ਆਪਰੇਸ਼ਨ ਸੰਦੂਰ ਦੇ ਨਾਲ ਜੁੜੀ ਜਾਣਕਾਰੀ ਇਸ ਨੇ ਕਿਹੜੀ-ਕਿਹੜੀ ਸਾਂਝੀ ਕੀਤੀ ਹੈ, ਇਹ ਵੀ ਤਮਾਮ ਜਾਂਚ ਦਾ ਵਿਸ਼ਾ ਜਿਹੜਾ ਆ ਉਹ ਹੁਣ ਤੱਕ ਬਣਿਆ ਹੋਇਆ ਹੈ। ਫਿਲਹਾਲ ਸਪੈਸ਼ਲ ਡਿਟੈਕਟਿਵ ਯੂਨਿਟ ਨੇ ਇਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ, ਮਾਣਯੋਗ ਅਦਾਲਤ ਦੇ ਵਿੱਚ ਇਸ ਨੂੰ ਪੇਸ਼ ਕੀਤਾ ਜਾ ਚੁੱਕਿਆ ਹੈ।